मोहाली के सेक्टर सेवेंटी नाइन स्थित द हाउस फेड टू जिसको हाउस फेड कम्प्लेक्स टू के नाम से भी जाना जाता है कि आज सालाना आम इजलास बैठक का आयोजन किया गया यह बैठक सोसाइटी अध्यक्ष मोहन लाल नोता उप विजय चौधरी मेंबर सुशील ढींगरा मेंबर मैडम पिंकी मेंबर सीमा चंदेल और हाउस फेड के मैनेजर धर्मेंद्र मांगट की अध्यक्षता में हुई जिसमें भारी संख्या में सोसाइटी सदस्यों ने हिस्सा लिया इस दौरान मौजूदा वर्किंग कमेटी की ओर से बैठक में लाए गए सभी प्रस्ताव को सर्वसम्मति से पारित कर दिया गया और मौजूदा वर्किंग कमेटी के पदाधिकारियों के शानदार कार्यों को देखते हुए उनके कार्य सीमा बढ़ाने की पेश करते हुए उसके द्वारा सोसाइटी के बेहतरी के लिए अभी तक के किए गए कार्यों की सोसाइटी मेंबरों की ओर से ਜਮਕਰ ਸراہਨਾ ਵੀ ਕੀ ਗਈ ਸਾਡੇ ਸੁਸਾਇਟੀ ਦੇ ਮੈਂਬਰ ਸਭਾ ਮੇਰਾ ਖਿਆਲ ਪ੍ਰਧਾਨ ਜੀ ਵੱਲੋਂ ਆਪਣੇ ਟਨਿਓਰ ਦੇ ਦੌਰਾਨ ਕੋਈ ਇਹ ਜਾਂ ਪੁਆਇੰਟ ਬ੍ਰੀਕ ਤਾਂ ਬੀਕ ਪੁਆਇੰਟ ਨਹੀਂ ਛੱਡਿਆ ਜਿਹੜਾ ਟੱਚ ਨਾ ਕੀਤਾ ਹੋਵੇ ਜਿੱਥੇ ਮੇਨਟੇਨੈਂਸ ਦੀ ਲੋੜ ਹੈ ਰਿਪੇਅਰ ਦੀ ਲੋੜ ਹੈ ਪੇਂਟਿੰਗ ਦੀ ਲੋੜ ਹੈ ਬਾਹੜੇ ਬ੍ਰੀਕ ਹਰੇਕ ਪੁਆਇੰਟ ਨੂੰ ਟੱਚ ਕਰਕੇ ਐ ਸੁਸਾਇਟੀ ਨੂੰ ਬਹੁਤ ਜ਼ਿਆਦਾ ਇੰਪਰੂਵ ਕੀਤਾ ਹੈ ਬਹੁਤ ਜ਼ਿਆਦਾ ਦੇਖ ਸੁਧਾਰ ਹੋਇਆ ਮੈਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਜਦੋਂ ਇਹ ਚਾਰਸ ਬੁਆਲੀ ਸੀਗਾ ਸਾਡੇ ਕੋਲ ਇੱਥੇ ਇਹਨਾਂ ਕੋ ਫਲੈਟ ਬਿਲਡਰ ਬਾਸ ਨੇ ਆ ਗਿਆ ਮੈਂ ਤੁਹਾਨੂੰ ਬੜਾ ਉਦਾਸ ਆ ਉਹ ਕਹਿੰਦਾ ਯਾਰ ਸਾਡੇ ਘਰੇ ਆ ਗਿਆ ਉਹ ਕਹਿੰਦਾ ਕਹਿੰਦਾ ਤੁਸੀਂ ਦਰਵਾਜ਼ੇ ਦੇ ਅੰਦਰ ਬੜਾ ਕਹਿੰਦਾ 16 ਬੁਆਲੀ ਆ ਪਰ ਕਹਿੰਦਾ 12 ਨਹੀਂ ਕਹਿੰਦਾ ਦੇਖ ਬਿਲਕੁਲ ਚੰਗੀ ਨਹੀਂ ਲੱਗਦੀ ਕਹਿੰਦਾ ਮੈਂ ਦਾ ਇੱਥੇ ਲੈਣਾ ਸੀ ਕਹਿੰਦਾ ਤੇ ਹੁਣ ਹੁਣ ਦੇਖੋ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਰੋਜ਼ ਇੱਥੇ ਕੋਈ ਨਾ ਕੋਈ ਫਿਰਦਾ ਹੁੰਦਾ ਉਹ ਜੀ ਸਾਨੂੰ ਫਰੈਟ ਮਿਲ ਜੂਗਾ ਇੱਥੇ ਉਹਦੀ ਘੱਟੋ ਘਾਟੇ 10 ਤੋਂ 15 ਲੱਖ ਰੁਪਏ ਐਪਰੀਸ਼ੀਏਸ਼ਨ ਵੀ ਹੋ ਗਈ ਸੋ ਇਹ ਬਹੁਤ ਸੋਸਾਇਟੀ ਨੂੰ ਪ੍ਰਧਾਨ ਜੀ ਨੂੰ ਬਹੁਤ ਬਹੁਤ ਵਾਰਕ ਹੈ ਜੀ ਤੇ ਜਿਹੜਾ 7 ਲੱਖ ਦਾ ਫਰੈਟ ਸੀ ਇਹਨੇ 95 ਲੱਖ ਤੇ ਮਿਲਿਆ ਇਹ ਵੀ 95 ਲੱਖ ਦਾ ਜਿਹੜਾ ਹੈਗਾ ਉਹ ਫਲੈਟ ਹੈਗਾ ਐਪਰੀਸ਼ੀਏਸ਼ਨ ਦੇਖੋ ਕਿੰਨੀ ਹੋਈ ਹੈ ਇਹ ਸਾਰੇ ਪ੍ਰਧਾਨ ਜੀ ਦੀਆਂ ਜਿਹੜੀ ਅੰਤ ਤੱਕ ਮਿਹਨਤ ਹੈ ਇਹਨਾਂ ਦੀ ਕੋਸ਼ਿਸ਼ ਦਾ ਨਤੀਜਾ ਹੈਗਾ ਅਨਵਾਟ ਆ ਦੇ ਵਿੱਚ ਫਿਰ ਅਸੀਂ ਸੌਣੇ ਵਿੱਚ ਪ੍ਰਧਾਨੀ ਕਾਟੀ ਰੂ ਰੱਖਣੇ ਤੇ ਇਹ ਸਾਡੀ ਜੀ ਸੋਸਾਇਟੀ ਹੈ ਇਹ ਆਇਦਾਲ ਦੀ ਸੋਸਾਇਟੀ ਚ ਨੰਬਰ 1 ਹੋਵੇ ਤੇ ਅਸੀਂ ਇਹੀ ਕੰਮ ਨਾ ਕਰਦੇ ਆ ਜਿਹੜੇ ਇਹਨਾਂ ਦੇ ਸੋਸਾਇਟੀ ਤੋਂ ਡਵੈਲਪ ਕਰਨ ਦੇ ਸੋਹਣਾ ਬਣਾਉਣ ਦੇ ਸੁਹੰਦਰੀ ਕਰਨ ਵਾਸਤੇ ਜਿਹੜੇ ਇਹਨੇ ਇਸ ਆਦਤੇ ਨੇ ਬਹੁਤ ਐਪਰੀਸ਼ੀਏਟ ਹੋ ਲਈ ਤੇ ਕਰਨ ਇਹ ਬਹੁਤ ਵਧੀਆ ਸੀ ਸਾਰੇ ਸਾਡੇ ਨਾਲ ਬਹੁਤ ਬਹੁਤ ਸਾਨੂੰ ਜੀ ਕੈਮਰਾ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਮੈਂ ਇਹੀ ਚਾਹੁੰਦੀ ਆ ਕਿ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹੀ ਪ੍ਰਬੰਧ ਚਾਹੀਦਾ ਹੈ। ਗੰਜੇ ਆਨ ਸੌਰੀ ਜੀ। ਪਰ ਸਾਨੂੰ ਉਹੀ ਜਿਹੜੀ ਪ੍ਰਬੰਧਕ ਕਮੇਟੀ ਆ ਸਾਨੂੰ ਉਹੀ ਚਾਹੀਦੀ ਹੈ। ਔਰ ਬਹੁਤ ਜ਼ਿਆਦਾ ਸੁਧਾਰ ਹੋਇਆ ਜੋ ਸਾਡੀ ਸੋਚ ਤੋਂ ਪਰੇ ਸੀ। ਜੀ ਬੇਟੀ ਜੀ ਰੱਖੀ ਸੀਗੀ ਜੀ ਇੱਥੇ ਥੋੜੇ ਬੈਂਚ ਤੇ ਹੋ ਗਿਆ ਸਰ ਹੋ ਗਿਆ। ਹੋ ਗਿਆ। ਉਹਦਾ ਅਜੰਤਾ। ਇਹ ਜੋ ਪਿਛਲੀ ਮੀਟਿੰਗ ਦੇ ਵਿੱਚ ਬੈਂਚਾਂ ਦਾ ਰੱਖਿਆ ਸੀ ਉਹ ਬੈਂਚਾਂ ਦਾ ਅਜੰਡਾ ਪਾਸ ਕਰ ਦਿੱਤਾ ਹੈ ਐਗਜ਼ੀਕਟਿਵ ਕਮੇਟੀ ਨੇ ਤੇ ਤੁਹਾਡੇ ਅੱਠ ਬੈਂਚ ਅਗਲੇ ਹਫ਼ਤੇ 10 ਦਿਨ ਦੇ ਵਿੱਚ ਇੱਥੇ ਲੱਗ ਜਾਣਗੇ ਵੈਰੀ ਗੁੱਡ ਥੈਂਕ ਯੂ ਸਰ ਥੈਂਕ ਯੂ ਬਹੁਤ ਬਹੁਤ ਧੰਨਵਾਦ ਇਸ ਤਰ੍ਹਾਂ ਹੈ ਕਿ ਆਪਣੀ ਸੁਸਾਇਟੀ ਦਾ ਨਾਮ 10 ਸੈਕਟਰ 79 ਗਰੁੱਪ 2 ਕੋਆਪਰੇਟਿਵ ਹਾਊਸ ਬਿਲਡਿੰਗ ਸੁਸਾਇਟੀ ਲਿਮਟਿਡ ਜਿਸ ਨੂੰ ਸ਼ਾਰਟ ਕੱਟ ਅਸੀਂ ਹਾਊਸਫੈਡ ਕੰਪਲੈਕਸ 2 ਦੇ ਨਾਂ ਨਾਲ ਜਾਣਦੇ ਹਾਂ ਤੇ اے ای جی ਐਨ ਜਿਸ ਤਰ੍ਹਾਂ ਕੇ ਸਾਡੇ ਕੋਆਪਰੇਟਿਵ ਡਿਪਾਰਟਮੈਂਟ ਦੇ ਰੂਲਸ ਐਂਡ ਰੈਗੂਲੇਸ਼ਨਸ ਨੇ ਕਿ ਸਾਨੂੰ ਹਰ ਸਾਲ ਦਾ ਜੋ ਵੀ ਆਮਦਨ ਦਾ ਖਰਚ ਦਾ ਸਾਡੇ ਖਰਚ ਹੈ ਉਹਨੂੰ ਅਸੀਂ ਬੈਲੈਂਸ ਸ਼ੀਟ ਨੂੰ ਆਪਣੇ ਜਨਰਲ ਹਾਊਸ ਦੇ ਵਿੱਚ ਪ੍ਰੈਜ਼ੈਂਟ ਕਰਨਾ ਹੁੰਦਾ ਤੇ ਉਹ ਅਸੀਂ ਅੱਜ ਜਨਰਲ ਹਾਊਸ 'ਚ ਪ੍ਰੈਜ਼ੈਂਟ ਕੀਤੀ ਹੈ ਤੇ ਜਿਸ ਵਿੱਚ ਲੋਕਾਂ ਨੇ ਬੜੀ ਪ੍ਰਸ਼ੰਸਾ ਕੀਤੀ ਹੈ ਕਿ ਅਸੀਂ ਅਸੀਂ ਆਪਣੀ ਜਿਹੜੀ ਸੁਸਾਇਟੀ ਹੈ ਉਹਨੂੰ ਤਕਰੀਬਨ 35 ਲੱਖ ਪ੍ਰੋਫਿਟ ਵਿੱਚ ਲੈ ਕੇ ਆਏ ਹਾਂ ਜਿਹੜੇ ਡਿਫਾਲਟਰ ਮੈਂਬਰ ਸੇ ਉਸ ਤੋਂ ਮੈਜਰ ਰਿਕਵਰੀ ਕਰਨ ਤੋਂ ਕਰਕੇ ਜਾਂ ਸਾਡੀ ਸੇਲ ट्रांजैक्शन ਤੋਂ ਜੋ ਸਾਨੂੰ ਪੈਸਾ ਆਇਆ ਹੈ ਉਸ ਦੇ ਨਾਲ ਅਸੀਂ ਆਪਣੇ ਸੈਕਟਰ ਦੀ ਪੂਰੀ ਕੰਪਲੈਕਸ ਦੀ ਡਿਵੈਲਪਮੈਂਟ ਕੀਤੀ ਹੈ ਜਗਾ ਜਗਾ ਪੇਵਰ ਬਲਾਕ ਬੱਥੇ ਸੀ ਉਹਨਾਂ ਨੂੰ ਲਗਵਾਇਆ ਹੈ ਕੋਕਿਆ ਸਟੋਨ ਦੁਬਾਰਾ ਲਗਵਾਏ ਨੇ ਇਸ ਬਿਲਡਿੰਗ ਨੂੰ 150 ਫਲੈਟ ਪਿਛਲੇ ਸਾਲ ਰਹਿ ਗਿਆ ਸੀ ਉਸ ਨੂੰ ਦੁਬਾਰਾ ਪੇਂਟ ਕਰਵਾਇਆ ਹੈ ਸਾਰਿਆਂ ਦੇ ਹਾਊਸ ਨੰਬਰ ਲਗਾਏ ਨੇ ਬਲੌਕ ਨੰਬਰ ਲਗਾਏ ਨੇ ਔਰ ਉਸ ਨੂੰ ਸਾਰਾ ਅਸੀਂ ਬੈਲ ਮੇਨਟੇਨ ਕਰਕੇ ਇਸ ਨੂੰ ਰੱਖਿਆ ਹੈ ਪ੍ਰਧਾਨ ਜੀ ਦੀ ਬੈਲੈਂਸ ਸ਼ੀਟ ਹੈ ਕੋਈ ਵੀ ਮੈਂਬਰ ਦੇਖ ਸਕਦਾ ਹੈ ਓਪਨ ਹੈਗੀ ਹੈ ਸਾਰੀ ਬੈਲੈਂਸ ਸ਼ੀਟ ਜਿਹੜੇ ਵੀ ਸਾਡੇ ਜਿੰਨੇ ਵੀ ਮੈਂਬਰ ਨੇ ਜਿਹੜੇ ਪੇਡ ਮੈਂਬਰ ਨੇ ਉਹ ਸਾਰੇ ਮੈਂਬਰ ਇਸ ਬੈਲੈਂਸ ਸ਼ੀਟ ਨੂੰ ਦੇਖ ਸਕਦੇ ਨੇ ਤਾਂ ਕਿ ਸਾਰੇ ਮੈਂਬਰਾਂ ਦਾ ਇਹ ਜੁਆਇੰਟਲੀ ਹੈ ਕਿ ਜਿਸ ਨੂੰ ਕਿ ਇੱਕ ਕਮੇਟੀ ਜਿਸ ਦਾ ਇਲੈਕਸ਼ਨ 5 ਸਾਲ ਬਾਅਦ ਹੁੰਦਾ ਹੈ ਉਹ ਕਮੇਟੀ ਰਨ ਕਰਦੀ ਹੈ ਕਿ ਬੈਲੈਂਸ ਸ਼ੀਟ ਕੋਰਪੋਰੇਟ ਡਿਪਾਰਟਮੈਂਟ ਦੇ ਜਿਹੜਾ ਆਡਿਟ ਸੈਕਸ਼ਨ ਹੈ ਉਹ ਸਾਨੂੰ ਭੇਜਦਾ ਹੈ ਬਣਾ ਕੇ ਉਹ ਸਾਰੇ ਰਿਕਾਰਡ ਲੈ ਜਾਂਦੇ ਨੇ ਸਾਡੇ ਆਫਿਸ ਤੋਂ ਤੇ ਸਾਰਾ ਉਹਨਾਂ ਦੇ ਗਵਰਨਮੈਂਟ ਦੀ ਜਾਣਕਾਰੀ ਹੁੰਦਾ ਹੈ ਕਿ ਉਹਨਾਂ ਨੇ ਬੈਲੈਂਸ ਸ਼ੀਟ ਜੋ ਬਣਾ ਕੇ ਭੇਜੀ ਹੈ ਉਹਨੂੰ ਅਸੀਂ ਹਾਊਸ ਵਿੱਚ ਪ੍ਰੈਜੈਂਟ ਕਰਨਾ ਸਾਡਾ ਜਿਸਰ ਕਿੰਨੇ ਕੁ ਮੈਂਬਰ ਟੋਟਲ ਹੈਗੇ ਆ ਇਹਦੇ ਵਿੱਚ ਸਾਡੇ ਟੋਟਲ ਜਿਹੜੇ ਨੇ ਇਸ ਕੰਪਲੈਕਸ ਦੇ ਵਿੱਚ 388 ਮੈਂਬਰਸ ਨੇ ਜਿਨ੍ਹਾਂ ਦੇ ਵਿੱਚੋਂ ਸਾਨੂੰ ਕੋਰਮ ਪੂਰਾ ਕਰਨ ਲਈ 100 ਮੈਂਬਰ ਦੀ ਲੋੜ ਹੁੰਦੀ ਹੈ ਤੇ ਤਕਰੀਬਨ ਸਾਡਾ ਅੱਜ ਜਿਹੜਾ ਸਾਡਾ ਕੋਰਮ ਪੂਰਾ ਸੀ ਔਰ ਅਸੀਂ ਸਾਰਾ ਉਸ ਚੀਜ਼ ਨੂੰ ਪੂਰਾ ਲੋਕਾਂ ਦੇ ਸਾਹਮਣੇ ਰੱਖਿਆ ਹੈ ਔਰ ਲੋਗਾ ਨੇ ਹਰ ਇੱਕ ਪੁਆਇੰਟ ਤੇ ਬੜੀ ਪ੍ਰਸ਼ੰਸਾ ਕੀਤੀ ਹੈ ਕਿ ਬਹੁਤ ਅੱਛਾ ਕੰਮ ਕੀਤਾ ਹੈ ਔਰ ਜਗਾ ਜਿਹੜੀ ਸਾਡੀ ਇਹ ਪ੍ਰੋਪਰਟੀ ਦੀ ਵੈਲਿਊ ਵੀ ਬਹੁਤ ਐਪਰੀਸ਼ੀਏਟ ਹੋਈ ਹੈ ਬਾਹਰੋਂ ਸੋਸਾਇਟੀ ਦੀ ਦੇਖ ਅੱਛੀ ਬਣੀ ਹੈ ਔਰ ਇਸ ਨੂੰ ਪ੍ਰੋਪਰ ਮੇਨਟੇਨ ਕੀਤਾ ਹੈ ਸਾਫ ਸੁਥਰਾ ਰੱਖ ਰੱਖਣ ਦੇ ਜਿਹੜੀ ਮੇਨਟੇਨੈਂਸ ਦੀ ਗੱਲ ਕਰੀਏ ਇਹ आरडब्ल्यूए ਦੀ ਸੋਸਾਇਟੀ ਕਰ ਰਹੀ ਹੈ ਕਿ ਹਾਊਸ ਵੈਟ ਹੀ ਕਰਦੀ ਨਹੀਂ ਨਹੀਂ ਹਾਊਸ ਵੈਟ ਆਪਣੀ ਜੋ ਸੋਸਾਇਟੀ ਨਾਮਿਨੇਟ ਹੋ ਜਾਂਦੀ ਹੈ ਇਲੈਕਸ਼ਨ ਹੋ ਕੇ ਹਾਊਸ ਵੈਟ ਸਾਰਾ ਉਸ ਨੂੰ ਹੈਂਡ ਓਵਰ ਕਰ ਦਿੰਦਾ ਹੈ ਤੇ ਉਹਦੇ ਵਿੱਚ ਸੁਸਾਇਟੀ ਦੀ ਜ਼ਿੰਮੇਵਾਰੀ ਹੈ ਕਿ ਹਰ ਘਰ ਤੋਂ ਕਿੰਨੇ ਪੈਸੇ ਪਰ ਮੰਥ ਲੈਣੇ ਨੇ ਉਹ ਅਸੀਂ ਉਸ ਵੇਲੇ ਰੱਖਿਆ ਸੀ ਜਦੋਂ ਇਹ ਕਿ ਸਾਡੇ ਖਰਚੇ 600 ਵਿੱਚ ਪੂਰੇ ਹੋ ਰਹੇ ਸਨ ਤੇ ਉਹ ਅੱਜ ਵੀ ਅਸੀਂ ਆਪਣੀ ਫੀਸ ਉਹੀ 600 ਰੱਖੀ ਹੋਈ ਹੈ ਕਿਉਂਕਿ ਇਹ ਜੋ ਸਾਡੇ ਕੋਲ ਸਰਪਲਸ ਫੰਡ ਹੈ ਉਸ ਤੋਂ ਐਪਰੀ ਤੋਂ ਸਾਨੂੰ ਵਿਆਜ ਆ ਰਿਹਾ ਹੈ ਜਾਂ ਸਗੀਆਂ ਸੇਲ ट्रांजैक्शन ਕਾਫੀ ਹੋਈਆਂ ਨੇ ਕਿਉਂਕਿ ਪ੍ਰਾਪਰਟੀ ਕਾਫੀ ਐਪਰੀਸੀਏਟ ਹੋਈ ਹੈ ਉਸ ਦੇ ਵਿੱਚ ਸਾਡੇ ਵਾਂਸੀ 50000 40000 ਔਰ 35000 ਦੇ ਹਿਸਾਬ ਨਾਲ ਫੀਸ ਲੈਨੇ ਆ ट्रांजੈਕਸ਼ਨ ਦੀ ਸਾਡੇ ਕੋਲ ਉਹ ਵੀ ਇਨਕਮ ਆਈ ਹੈ ਉਸ ਇਨਕਮ ਦੇ ਨਾਲ ਅਸੀਂ ਸੁਸਾਇਟੀ ਜੋ ਸਾਡਾ ਅਸੀਂ ਸਾਡਾ ਸਟਾਫ ਰੱਖਿਆ ਹੋਇਆ ਹੈ ਪਲੰਬਰ ਇਲੈਕਟ੍ਰੀਸ਼ੀਅਨ ਮਾਲੀ ਕਲਰਕ ਔਰ ਸਾਡਾ ਸਕਿਉਰਿਟੀ ਸਟਾਫ ਹੈ ਸਾਡੇ ਸਫਾਈ ਕਰਮਚਾਰੀ ਹਨ ਇਹਨਾਂ ਸਾਰਿਆਂ ਦੀ ਤਨਖਾਹ ਤੇ ਬਾਕੀ ਮੇਨਟੇਨੈਂਸ ਬਿਜਲੀ ਦਾ ਬਿੱਲ ਪਾਣੀ ਦਾ ਬਿੱਲ ਸੀਵਰੇਜ ਦਾ ਬਿੱਲ ਇਹ ਪੇਅ ਆਊਟ ਹੁੰਦਾ ਹੈ ਸਰ ਇੱਕ ਤੁਸੀਂ ਗੱਲ ਕੀ ਹੈ ਕਿ ਤੁਹਾਡੇ ਕੋਲ ਤਾਂ ਆਪਣਾ ਆਫਿਸ ਨਹੀਂ ਹੈਗਾ ਕਿ ਕਿਸ ਨੂੰ ਕਿਸ ਨੂੰ ਕਾਰਨ ਮੰਨਦੇ ਤੁਸੀਂ ਕਿਉਂ ਨਹੀਂ ਦੇ ਰਿਹਾ ਹਾਊਸਫੈਡ ਦੇ ਦੇਖੋ ਆਫਿਸ ਹਰ ਸੋਸਾਇਟੀ ਦੇ ਵਿੱਚ ਹਾਊਸਫੈਡ ਨੇ ਸਾਨੂੰ ਸੋਸਾਇਟੀ ਬਣਾ ਕੇ ਦਿੱਤੀ ਹੈ ਇਹ ਹਾਊਸਫੈਡ ਦਾ ਫਰਜ਼ ਹੈ ਕਿ ਸਾਨੂੰ ਇਹਦੇ ਵਿੱਚ ਇੱਕ ਆਫਿਸ ਰਨ ਕਰਨ ਸੋਸਾਇਟੀ ਦੇ ਕੰਮ ਕਰਨੇ ਕਰਨ ਵਾਸਤੇ ਇੱਕ ਆਫਿਸ ਚਾਹੀਦਾ ਤੇ ਸ਼ੁਰੂ ਦੇ ਵਿੱਚ ਇੱਕ ਫਲੈਟ 1657 ਨੰਬਰ ਹਾਊਸਫੈਡ ਨੇ ਆਪਣੇ ਨਾਂ ਦੇ ਰੱਖਿਆ ਸੀ ਜੋ ਕਿ ਸੋਸਾਇਟੀ ਨੂੰ ਆਫਿਸ ਰੰਕਾਇਬਲੀ ਦਿੱਤਾ ਸੀ ਬਾਅਦ ਵਿੱਚ ਕੀ ਹੋਇਆ ਉਹਨਾਂ ਦੇ ਪੁਆਇੰਟ ਪਿਛਲੀ ਕਮੇਟੀ ਦੇ ਵਿੱਚ ਉਹ ਉਹਨੇ ਆਪਸ਼ਨ ਕਰ ਦਿੱਤਾ ਕਿ ਸਾਡੇ ਕੋਲ ਕੋਈ ਆਈਟਮ ਨਹੀਂ ਬਚਿਆ ਕਿਰਾਏ ਤੇ ਆਫਿਸ ਰੰਕ ਤਾਂ ਤੇ ਹੁਣ ਦੀਆਂ ਪਰਸਥਿਤੀਆਂ ਨੂੰ ਦੇਖਦੇ ਹੋਏ ਕਿਉਂਕਿ ਉਸ ਵੇਲੇ ਕਿਰਾਇਆ 8-9000 ਸੀ ਅੱਜ ਕਿਰਾਇਆ 20000 ਹੈ ਤੇ ਕਿਰਾਇਆ ਐਪਰੀਸ਼ੀਏਟ ਹੀ ਹੋ ਰਿਹਾ ਹੈ ਕਿ ਇਸ ਚੀਜ਼ ਨੂੰ ਅਸੀਂ ਅਵੋਇਡ ਕਰਨ ਵਾਸਤੇ ਸੋਸਾਇਟੀ ਨੂੰ ਕਿ ਅਸੀਂ ਚਾਹੁੰਦੇ ਆ ਕਿ ਸਾਡਾ ਆਫਿਸ ਆਪਣਾ ਟੈਂਪਰੇਰੀ ਬਣ ਜਾਏ ਤੇ ਫਿਰ ਲਾਲ ਅਸੀਂ ਪ੍ਰੋਸੈਸ ਅੱਗੇ ਕਰਾਂਗੇ ਜੇ ਸਾਨੂੰ ਅਪੂਵਲ ਮਿਲਦੀ ਹੈ ਤੇ ਤੁਸੀਂ ਕਿਸੇ ਕੰਸਰਨ ਡਿਪਾਰਟਮੈਂਟ ਨਾਲ ਗੱਲ ਨਹੀਂ ਕੀਤੀ ਸਾਨੂੰ ਪ੍ਰੋਵਾਈਡ ਕਰਤਮੈਂਟ ਕਿਸੇ ਵੀ ਐਕਸ਼ਨ ਤੇ ਉਹ ਇੱਕੋ ਜਵਾਬ ਦਿੰਦਾ ਹੈ ਕਿ ਇਸ ਕਮੇਟੀ ਨੂੰ ਹੈਂਡਓਵਰ ਕਰ ਦਿੱਤਾ ਹੋਇਆ ਹੈ ਕਮੇਟੀ ਹੀ ਜ਼ਿੰਮੇਵਾਰ ਹੈ ਤੇ ਫਿਰ ਫੀਸ ਕਿਸ ਚੀਜ਼ ਦੀ ਲੈਂਦੀ ਹੈ ਹਾਊਸਪੈਕ ਉਹ ਇਹ ਇਸੇ ਚੀਜ਼ ਨੂੰ ਸਭ ਦਾ ਆਬਜੈਕਸ਼ਨ ਹੈ ਕਿ ਜੋ ਹਾਊਸਪੈਕ ਟਰਾਂਸਫਰ ਫੀਸ ਲੈ ਰਿਹਾ ਹੈ 1 ਲੱਖ ਰੁਪਇਆ ਪਰ ਹਾਊਸ ਲੈ ਰਿਹਾ ਹਾਊਸਪੈਕ ਉਹ ਕਿਸ ਚੀਜ਼ ਦਾ ਲੈ ਰਿਹਾ ਫਿਰ ਉਹ ਸੋਸਾਇਟੀ ਨੂੰ ਆਉਣਾ ਚਾਹੀਦਾ ਨਾ ਉਹ ਸਾਡਾ ਸੋਸਾਇਟੀ ਨੂੰ ਆਉਣਾ ਚਾਹੀਦਾ ਇਹ ਇਹੀ ਜਿਹੜਾ ਹੈਗਾ ਕੇ ਇਸ ਬਾਕੀ ਸੁਸਾਇਟੀ ਪਿਛਲੀ ਸਾਲ ਨਾਲ ਗਰੁੱਪ ਬਣਾ ਕੇ ਵੀ ਫਾਈਲ ਕੀਤਾ ਹੈ ਕਿ ਇਹ ਜਿਹੜਾ ਪੈਸਾ ਹੈ ਇਹ ਸਾਰਾ ਹਾਊਸ ਬੈਂਡ ਸਾਨੂੰ ਕਮੇਟੀ ਨੂੰ ਟ੍ਰਾਂਸਫਰ ਕਰੇ ਤਾਂ ਕਿ ਅਸੀਂ ਆਪਣੇ ਲੈਵਲ ਤੇ ਜੋ ਵੀ ਹੈ ਕੰਮ ਕਰ ਸਕੀਏ। ਜੀ ਸਰ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਤੁਹਾਡੀ ਟੀਮ ਲਈ ਬੜਾ ਚੈਲੈਂਜਿੰਗ ਕੰਮ ਹੁੰਦਾ ਹੈ ਕਿਉਂਕਿ ਇਹਦੇ ਵਿੱਚ ਬੜਾ ਵਿਵਾਦ ਹੁੰਦਾ ਬੜਾ ਅਲੀਗੇਸ਼ਨ ਲੱਗਦੇ ਹੈ ਪਰ ਉਸ ਦੇ ਬਾਵਜੂਦ ਵੀ ਤੁਸੀਂ ਪ੍ਰੋਫਿਟ ਚੋਂ ਤੇ ਨਾਲ ਦੀ ਟੀਮ ਬਾਰੇ ਤੇ ਆਪਣੇ ਬਾਰੇ ਕੀ ਕਹਿਣਾ ਚਾਹੋ? ਇੱਕ ਤਾਂ ਸਾਡਾ ਸੀ ਬੜਾ ਸਾਡੀ ਜਿਹੜੀ ਟੀਮ ਹੈ ਸਾਰੀ ਟੀਮ ਬੜੀ ਇਮਾਨਦਾਰ ਟੀਮ ਹੈ ਟਰਾਂਸਪੇਰੈਂਟ ਕੰਮ ਹੁੰਦਾ ਹੈ। ਤੇ ਅਸੀਂ ਜੋ ਵੀ ਕੰਮ ਕਰਦੇ ਆ ਆਪਸੀ ਸਾਲਾ ਸੈਮਟੀ ਦੇ ਨਾਲ ਕੋਈ ਅਲੀਗੇਸ਼ਨ ਨਹੀਂ ਲੱਗਦਾ ਕੋਈ ਅਲੀਗੇਸ਼ਨ ਅਜ ਤੱਕ ਹੈ ਹੀ ਨਹੀਂ ਸਕਦਾ ਜੇ ਲੱਗ ਹੀ ਨਹੀਂ ਸਕਦਾ ਕਿਉਂਕਿ ਜੋ ਬੰਦਾ ਇਮਾਨਦਾਰੀ ਨਾਲ ਕੰਮ ਕਰੇਗਾ ਉਹ ਲੈਗ ਫੁੱਲਿੰਗ ਵਾਲੇ ਤਾਂ ਮਿਲਣਗੇ ਕਿਉਂਕਿ ਇਹ ਦੀ ਬਾਵਾ ਕਿਉਂ ਹੋ ਰਹੀ ਹੈ ਇਹ ਇੰਨਾ ਅੱਛਾ ਕੰਮ ਕਿਉਂ ਕਰ ਰਿਹਾ ਉਹ ਹਰੇਕ ਸੈਕਟੀਚ ਦੋ ਚਾਰ ਬੰਦੇ ਹੁੰਦੇ ਨੇ ਮжоਰਿਟੀ ਜਿਹੜੀ ਸਾਰੀ ਹੈਗੀ ਆ ਉਹ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੀ ਹੈ ਤੇ ਇਸ ਸੋਸਾਇਟੀ ਚ ਔਨੇ ਕੰਮ ਹੋਏ ਜਿਹੜੇ ਅੱਜ ਤੱਕ ਨਹੀਂ ਹੋਏ ਹੈ ਔਰ ਉਸ ਤੋਂ ਬਾਅਦ ਵੀ ਜਿਹੜੇ ਫੰਡ ਹੈ ਉਹਨੂੰ ਇੰਕਰੀਜ਼ ਕੀਤਾ ਹੈ ਅਸੀਂ 50 ਲੱਖ ਤੋਂ 75 ਲੱਖ ਚ ਫਾਈਨਲ ਜਾਂਦੇ ਇੱਕ ਸਾਲ 'ਚ ਤੇ ਉਸ ਵੇਲੇ ਜਿਹੜਾ ਇਹ ਜਿਹੜੀ ਬੈਲੈਂਸ ਸ਼ੀਟ ਹੈ 2023-24 ਦੀ ਪ੍ਰੈਜੈਂਟ ਕੀਤੀ ਹੈ ਔਰ ਉਸ ਵੇਲੇ ਅਸੀਂ 1 ਕਰੋੜ ਨੂੰ ਟੱਚ ਕਰ ਰਹੇ ਹਾਂ ਸਾਡੀ ਸੁਸਾਇਟੀ ਸਰ ਬਿਲਕੁਲ ਕੁਝ ਰੈਜ਼ਿਡੈਂਟ ਸੀਗੇ ਜਿਹੜਾ ਮੀਟਿੰਗ 'ਚ ਬੈਠੇ ਸੀਗੇ ਮੈਂਬਰ ਸੀਗੇ ਉਹਨਾਂ ਦੀ ਕੁਝ ਡਿਮਾਂਡਸ ਵੀ ਸੀਗੇ ਕਿ ਵੀ ਤੁਹਾਡੇ ਤੋਂ ਉਮੀਦ ਕਰਦੇ ਕੁਝ ਮੇਨਟੇਨੈਂਸ ਕੁਝ ਰਿਕੁਆਇਰਮੈਂਟਸ ਸੀਗੇ ਉਹਦੇ ਲਈ ਕੀ ਸਟੈਪ ਚੱਕੋਗੇ ਤੁਹਾਡੇ ਵੱਲੋਂ ਕੀ ਚੱਕੇ ਜਾਣਗੇ ਕਦੋਂ ਤੱਕ ਉਹਨਾਂ ਨੂੰ ਭਰੋਸਾ ਦਵਾਉਂਦੇ ਸਾਡੇ ਚੈਨਲ ਤੇ ਦੇਖੋ ਅਸੀਂ ਜੋ ਜੋ ਵੀ ਕਿਸੇ ਦਾ ਕੋਈ ਪੁਆਇੰਟ ਆਇਆ ਹੈ ਅਸੀਂ ਉਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਹੈ ਪੋਸਿਬਲੀ ਲਿਆ ਹੈ ਕਿ ਜੋ ਵੀ ਕੰਮ ਅਗਰ ਕੋਈ ਰੰਦਾ ਵੀ ਹੈ ਵੈਸੇ ਦਾ ਅਸੀਂ ਕੰਮ ਛੱਡਿਆ ਨਹੀਂ ਆਪਣੇ ਵੱਲੋਂ ਕੋਈ ਵੀ ਸੋ ਜੋ ਅਸੀਂ ਏਜੰਡੇ ਪਾਏ ਨੇ ਇਹਦੇ ਵਿੱਚ ਇੱਕ ਤਾਂ ਪੱਕਾ ਕਰਨ ਵਾਸਤੇ ਤਾਂ ਕਿ پارکਿੰਗ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ ਉਹ ਅਸੀਂ ਹੁਣ ਕਰਾਂਗੇ ਉਸ ਤੋਂ ਬਾਅਦ ਟੈਂਪਰੇਰੀ ਆਫਿਸ ਬਣਾਉਣ ਵਾਲੇ ਤਾਂ ਕਿ ਕਾਇਆਬਾਦ ਸਕੀ ਤੀਸਰਾ ਇਸ ਨੂੰ ਬਿਊਟੀਫਾਈ ਕਰਨ ਵਾਲਾ ਜੋ ਗੇਟ ਤੇ ਅਸੀਂ ਥੋੜਾ ਇਹਨੂੰ ਬਿਊਟੀਫਾਈ ਕਰੀਏ। ਔਰ ਜੋ ਜੋ ਏਂਡੇ ਰੱਖੇ ਸਨ ਸਾਰਿਆਂ ਨੇ ਉਸ ਚੀਜ਼ ਨੂੰ ਸਿਰਫ ਚੰਪੀ ਨਾਲ ਪਾਸ ਕੀਤਾ ਹੈ। ਠੀਕ ਹੈ। ਤੇ ਸਰ ਸੋਸਾਇਟੀ ਗੱਲ ਕਰੀਏ ਦੇਖੋ ਪੰਜਾਬ ਤੋਂ ਕਈ ਹੋਰ ਜਿਹੜੇ ਸਟੇਟਸ ਤੋਂ ਵੀ ਇੱਥੇ ਟੈਨੈਂਟਸ ਆਂਦੇ ਹੋਣਗੇ। ਹਾਂਜੀ। ਤੇ ਸਰ ਸਿਕਿਉਰਟੀ ਪੁਆਇੰਟ ਪਰਪਸ ਨਾਲ ਕੀ ਕੀ ਅਰੇਂਜਮੈਂਟ ਸੈੱਟ ਹੈ ਸਰ? ਸਿਕਿਉਰਟੀ ਦੇਖੋ ਅਸੀਂ ਜਿਹੜਾ ਹੈ ਦਿਨ ਵਿੱਚ ਵੀ ਸਾਡੇ ਕੋਲ ਦੋ ਗਾਰਡ ਸਾਡੇ ਕੋਲ ਦਿਨ ਵਿੱਚ ਰਹਿੰਦੇ ਨੇ ਸਿਕਿਉਰਟੀ ਤੇ ਦੋ ਗਾਰਡ ਸਾਡੇ ਰਾਤ ਨੂੰ ਰਹਿੰਦੇ ਨੇ। ਅਸੀਂ ਪਿਛਲਾ 게ਟ ਜਿਹੜਾ ਹੈਗਾ ਆਊਟ 게ਟ ਹੈਗਾ ਉਹ ਅਸੀਂ 10 ਵਜੇ ਬੰਦ ਕਰ ਦਿੰਨੇ ਆ ਤੇ ਦੋਨੋਂ ਗਾਰਡ ਸਾਡੇ 메인 게ਟ ਤੇ ਆ ਕੇ ਵਾਰੀ-ਵਾਰੀ ਇਹ ਪੈਟਰੋਲਿੰਗ ਕਰਦੇ ਨੇ ਪੂਰੀ ਅੰਦਰ ਇੱਕ ਬੰਦਾ 게ਟ ਤੇ ਬੈਠੇਗਾ ਇੱਕ ਬੰਦਾ ਪੈਟਰੋਲਿੰਗ ਕਰੇਗਾ ਫਿਰ ਦੂਸਰਾ ਬੈਠੇਗਾ ਉਹ ਪੈਟਰੋਲਿੰਗ ਤੇ ਸ ਟੈਨੈਂਟਸ ਲਈ ਵੀ ਕੋਈ ਹਦਾਇਤਾਂ ਨੇ ਕੋਈ ਪਾਰਟਿਕੂਲਰ ਕਿਸ ਤਰ੍ਹਾਂ ਦੀ ਹਦਾਇਤਾਂ ਜੋ ਕੰਪਲੈਕਸ ਦੇ ਜੋ ਰੂਲਸ ਆ ਰਹੇ ਨੇ ਰੈਗੂਲੇਸ਼ਨ ਨੇ ਉਹ ਜਗ੍ਹਾ-ਜਗ੍ਹਾ ਫਲੈਕਸ ਬੋਰਡ ਲਗਾਏ ਹੋਏ ਨੇ ਪਾਰਕਿੰਗ ਲਈ ਗਾਈਡਲਾਈਨ ਲਗਾਈਆਂ ਹੋਈਆਂ ਨੇ ਟੈਨੈਂਟਸ ਲਈ ਗਾਈਡਲਾਈਨ ਲੱਗੀਆਂ ਹੋਈਆਂ ਨੇ ਕਿ ਸਿਰਫ ਟ ਫਾਈਨੰਸੀ ਉਸ ਨੂੰ ਦਿੱਤੀ ਆਏਗੀ ਜੋ ਫੈਮਿਲੀ ਵਾਲਾ ਹੋਏਗਾ ਤਾਂ ਕਿ ਇਸ ਦਾ ਮਾਹੌਲ ਜੋ ਕੰਪਲੈਕਸ ਦਾ ਵਧੀਆ ਰਹਿ ਸਕੇ ਸਿਰ ਬਿਲਕੁਲ ਇੱਕ ਤੁਹਾਡੀ ਮੀਟਿੰਗ ਚ ਆਈ ਜਿਹੜਾ ਅੱਜ ਫੈਸਲਾ ਲਿਆ ਗਿਆ ਜਿਹੜੇ ਡਿਫਾਲਟਰ ਨੇ ਉਹਨਾਂ ਤੁਹਾਡੀ ਕਮੇਟੀ ਜਿਹੜੀ ਐਕਸ਼ਨ ਲੈਣ ਜਾ ਰਹੀ ਹੈ ਉਹ 15 ਡਿਫਾਲਟਰ ਕਿਹੜੇ ਨੇ ਤੇ ਕੀ ਐਕਸ਼ਨ ਕੀ ਹੋਏਗਾ ਉਹ 15 ਡਿਫਾਲਟਰ ਦੀ ਲਿਸਟ ਬਣੀ ਹੋਈ ਹੈ ਉਹ ਡਿਫਾਲਟਰ ਜਿਹੜੇ ਹੈਗੇ ਉਹਨਾਂ ਤੇ ਕੇਸ ਕਰਨ ਲਈ ਸਾਡੀ ਐਗਜ਼ੀਕਟਿਵ ਕਮੇਟੀ ਦੇ ਵਿੱਚ ਮਤ ਪਾਸ ਹੋ ਚੁੱਕਿਆ ਹੈ ਕਿ ਅਸੀਂ ਸਿਰਫ ਉਹਨਾਂ ਦੇ ਕੇਸ ਹੁਣ ਫਾਈਲਾਂ ਅੱਗੇ ਜਿਹੜੀ ਸਹਾਇਤ ਰਜਿਸਟਰ ਹੈ ਜਾਂ ਡਿਫੀ ਰਜਿਸਟਰ ਹੈ ਜੋ ਵੀ ਕੰਪੀਟੈਂਟ ਅਥਾਰਟੀ ਹੈ ਅਸੀਂ ਉਹਨੂੰ ਭੇਜ ਰਹੇ ਹਾਂ ਅਸੀਂ ਕਿਸੇ ਚੀਜ਼ ਨੂੰ ਓਪਨ ਐਂਡਡ ਨਹੀਂ ਛੱਡਾਂਗੇ ਇਸਰ ਨੋਟਿਸ ਬਲੇ ਜਾਰੀ ਕੀਤੇ ਕਿ ਡਾਕਟਰ ਹਾਪਟਲ ਦੇ ਵਿੱਚ ਇਹ ਹੈਗਾ ਕਿ ਜੋ ਨੋਟਿਸ ਬਣਦੇ ਸੀ ਇੱਕ ਨੋਟਿਸ ਦੋ ਨੋਟਿਸ ਤਿੰਨ ਨੋਟਿਸ ਉਸ ਤੋਂ ਬਾਅਦ ਅਸੀਂ ਅੱਗੇ ਐਕਸ਼ਨ ਹੈ ਅਸੀਂ ਪਿਛਲੀ ਵਾਰ ਅਜੰਡਾ ਪਾਸ ਕੀਤਾ ਸੀਗਾ 2 ਸਾਲ ਪਹਿਲੇ ਕਿ ਜਿਸ ਦਾ 1 ਸਾਲ ਤੋਂ ਵੱਧ ਮੇਨਟੇਨੈਂਸ ਨਹੀਂ ਆਂਦਾ ਅਸੀਂ ਉਹਦਾ ਪਾਣੀ ਦਾ ਕਨੈਕਸ਼ਨ ਕੱਟ ਦਾਂਗੇ ਅਸੀਂ ਥ੍ਰੈਟ ਦੇ ਕੇ ਪਾਣੀ ਦੇ ਕਨੈਕਸ਼ਨ ਦੇ ਕੱਟ ਜਾਏਗੇ ਇਸ ਕਾਫੀ ਗੱਬੜੀ ਕੀਤੀ ਹੈ ਕਿਉਂਕਿ ਪਾਣੀ ਦਾ ਬਿੱਲ ਜਿਹੜਾ ਹੈ ਸੁਸਾਇਟੀ ਪੇ ਕਰਦੀ ਹੈ ਹਰ ਕਰਦਾ ਸੀਵਰੇਜ ਦਾ ਜਿਹੜਾ ਕਨੈਕਸ਼ਨ ਦਾ ਹਰੇ ਕਰਦਾ ਅਸੀਂ ਸੁਸਾਇਟੀ ਪੇ ਕਰਦੇ ਹਾਂ ਅਗਰ ਫਿਰ ਵੀ ਬੰਦਾ 600 ਰੁਪਏ ਦੇਣ ਤੋਂ ਮੰਤਰ ਹੈ ਤੇ ਉਹਦੇ ਅਗੇਂਸਟ ਐਕਸ਼ਨ ਕਰਨਾ ਬਣਦਾ ਇਸ ਵਾਰ ਇੱਕ ਮੀਟਿੰਗ ਦੀ ਗੱਲ ਹੋਈ ਹੈ ਅਨਡੈਂਟਿਫਾਈਡ ਵਹੀਕਲਸ ਨੇ ਤੇ ਉਹ ਤੁਸੀਂ ਕੀ ਸਮਝਦੇ ਕੋਈ ਬੰਦਾ ਨੇ ਉਹ ਗੇਟੇ ਦੇ ਅੰਦਰ ਕਿੱਦਾਂ ਲਗਾ ਗਿਆ ਉਹ ਇਸ ਤਰ੍ਹਾਂ ਨਹੀਂ ਹੈ ਕਈ ਟੈਂਡੈਂਟਸ ਹੈਗੇ ਪੁਰਾਣੇ ਜਿਹੜੇ ਰਹਿ ਚੁੱਕੇ ਆ ਉਹ ਵਹੀਕਲ ਖਰਾਬ ਹੋ ਗਈ ਜਾਂ ਚੱਲ ਨਹੀਂ ਰਹੀ ਜਾਂ ਕੁਛ ਹੈ ਜਾਂ ਉਹਦੀ ਕਿਸੇ ਦੀ ਡੈਥ ਹੋ ਗਈ ਹੈ ਉਹ ਪੁਰਾਣੇ ਇਸ ਤਰ੍ਹਾਂ ਪਏ ਨੇ ਉਹਨਾਂ ਵਹੀਕਲਸ ਨੂੰ ਅਸੀਂ ਸਰਕੂਲੇਟ ਕੀਤਾ ਗਰੁੱਪ ਦੇ ਵਿੱਚ ਅਗਰ ਕਿਸੇ ਦੀ ਵਹੀਕਲ ਆ ਸਾਨੂੰ ਦੱਸਿਆ ਜਾਵੇ ਵਿਦਨ ਐਨੀ ਟਾਈਮ ਦੇ ਵਿੱਚ ਸੋ ਜੋ ਸਾਡੇ ਕੋਲ ਉਹਨਾਂ ਨੇ ਦੱਸਿਆ ਕਿ ਜੋ ਵਹੀਕਲ ਆਇਆ ਕਿ ਮੇਰੀ ਹੈ ਉਹਨਾਂ ਨੂੰ ਛੱਡ ਕੇ ਬਾਕੀ ਅਸੀਂ ਸਾਰੀ ਪੁਲਿਸ ਸਟੇਸ਼ਨ ਨੂੰ ਅਸੀਂ ਇਹ ਲਿਸਟ ਦੇ ਰਹੇ ਹਾਂ ਉਹ ਉਹੀ ਬਾਈਕ ਨੇ ਜਿਹੜੀਆਂ ਕਿ ਬਾਈਕ ਬੰਦੇ ਜਾ ਕੇ ਭੁੱਲ ਭੱਲ ਗਏ ਹੋਏ ਨੇ ਜਾਂ ਕੁਝ ਐ ਹਨ ਗੰਗੜ ਪਈਆਂ ਨੇ